ਆਲੇ ਦੁਆਲੇ ਦੀ ਸਾਰੀ।
ਸਰ, ਇਦਾਂ ਹੈ, ਇਹ ਹੈਗੀ ਹੈ ਇੱਕ ਛੋਟੀ ਜਿਹੀ ਜ਼ਮੀਨ ਜਿਹਦੇ ਪਾੜ ਹੁੰਦੀ ਆ। ਆ ਜਿਹੜਾ ਜੰਗਲਾਤ ਦਾ ਤਾਂ ਪ੍ਰਾਈਵੇਟ ਜਗ੍ਹਾ ਹੈ। ਇਹ ਜੇ ਕਲੀਨ ਕਰਾ ਦੋ ਤਾਂ ਪਾਣੀ ਸਿੱਧਾ ਰਫ਼ਤਾਰ ਨਾਲ ਆਊਗਾ, ਜਿੱਦਾਂ ਉਹ ਦੇਖੋ, ਉਹ ਪਾਣੀ ਹਾਂਜੀ।
ਉਹਨੂੰ ਬਚਾਉਣ ਦੀ ਅਸੀਂ ਬਹੁਤ
ਉਹਨੂੰ ਕੋਸ਼ਿਸ਼ ਬਹੁਤ ਕੀਤੀ, ਪਰ ਨਹੀਂ। ਆ ਸਾਡਾ ਸਿੱਧਾ ਹੋ ਜਵੇ ਨਾ ਜੀ, ਜੰਗਲਾਤ ਮਹਿਕਮੇ ਨਾਲ ਇਨੀ ਵੀ ਰੋਕ ਲਾਤੇ ਆ।
ਫਿਰ ਇਹਦੇ ਨਾਲ ਰੋਕਿਆ ਨਾ ਫਿਰ।
ਹਾਂਜੀ, ਇਹਦੇ
ਉਹ ਤੁਸੀਂ ਬੰਨ ਇਸ ਦਾ ਟੁੱਟ ਰਿਹਾ ਗੈਡ ਬੰਨ ਵੀ, ਇੱਥੇ ਪੁਲੀ ਕੋਈ ਨਹੀਂ ਹੈਗੀ। ਇੱਥੇ ਸਾਰਾ ਪਾਣੀ ਸਾਫ਼ ਲੱਗੀ ਆ ਪਿੱਛੇ। ਹਾਂਜੀ ਹਾਂਜੀ।
ਆ ਹੈ ਜੀ।
ਨਹੀਂ ਕਰਦੇ ਅਗਲੀ ਵਾਰ
ਘੜਿਆਲ ਛੱਡੇ ਹੈ ਜੀ ਇੱਥੇ।
ਇਹ ਇਸ ਵਾਰ ਲੈਣੀ
ਉਹ ਘੜਿਆਲਾ ਕਰਕੇ ਨਹੀਂ ਇਹਨੂੰ ਛੇੜ
India ਗਵਰਨਮੈਂਟ ਤੋਂ ਲੈਣੀ ਪੈਣੀ ਹੈ।
ਸਰ, ਵਾਈਲਡ ਲਾਈਫ ਕਰਕੇ ਹੈ ਸਰ, ਘੜਿਆਲ ਤੇ ਇੰਡੀਅਨ ਡੋਲਫਿਨ ਛੱਡੇ ਹੋਏ ਹੈ ਇੱਥੇ ਸਰ, ਤਾਂ ਕਰਕੇ ਉਹ।
ਨਹੀਂ, ਡੀਸਿਲਟਿੰਗ ਨਾਲ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਸਰ, ਪਹਿਲਾਂ ਜਾਨੀ ਨੁਕਸਾਨ ਪਹਿਲਾਂ ਸਰ, ਉਹ ਜ਼ਰੂਰੀ ਹੈ।
ਨਹੀਂ, ਜਿਹੜੇ ਘੜਿਆਲ ਦਾ
ਸਰ, ਉਹ ਕਹਿੰਦੇ ਹਾਂ ਬਸ ਤੇ ਉਹਨਾਂ ਦਾ ਰੈਸਟਿੰਗ ਏਰੀਆ।
ਉੱਧਰ ਤਾਂ ਰੋਡ ਕੇ ਚਲ ਗਏ ਜੀ, ਉੱਧਰ ਹੀ ਟਿਕਾਣੇ ਲੱਗੇ ਹੋਆ ਹੁਣ ਟਾਈਮ ਨਹੀਂ।
ਪਿੰਡ ਵੀ ਆਹੀ ਰੁੜੀ ਜਾਂਦਾ, ਰੋਕੀ ਵੀ ਇਹੀ ਜਾਂਦੇ ਨੇ।
ਇਹ ਨਾ ਜਿੱਦਾਂ ਜਿੰਨਾ ਵੀ ਦਰਖਤ ਲੱਗਾ, ਕਾਫੀ ਜ਼ਮੀਨ ਸਾਡੀ ਇੱਥੇ ਤੱਕ ਵਗਦੀ ਸੀ।
ਐਨਜੀਟੀ ਐਨਜੀਟੀ ਕਰੂਗੀ।
Sir, State Board of Wildlife ਹੈ ਪਹਿਲਾਂ ਸਰ, ਪਹਿਲਾਂ ਉਹਨਾਂ ਕੋਲ ਜਾਏਗਾ, ਫਿਰ National Board of Wildlife ਹੈ ਸਰ, ਫਾਈਨਲ ਪਰਮਿਸ਼ਨ ਉਹਨਾਂ ਦੀ।
ਇਹ ਜ਼ਮੀਨ ਸਰ ਜਿੰਨੀ ਵੀ ਅਹ, ਇਹ ਸਾਰੀ ਪ੍ਰਾਈਵੇਟ ਜ਼ਮੀਨ ਹੈ, ਸਿਰਫ ਸਰਕਾਰੀ ਜ਼ਮੀਨ ਹੈਗੀ ਸਿਰਫ ਆਹ ਜੰਗਲਾਤ।
ਦਰਖਤ ਲੱਗੇ ਜਿਹੜੇ।
ਇਹ ਕਾਫੀ ਨੁਕਸਾਨ ਆ। ਇੱਕ ਸਭ ਤੋਂ ਵੱਡੀ ਸਾਡੀ ਮੁਸੀਬਤ ਆ ਵੀ ਸਾਡੀਆਂ ਫਸਲਾਂ ਦਾ ਕਾਫੀ ਨੁਕਸਾਨ ਬਾਕੀ ਇਹ ਵੀ ਪ੍ਰਸ਼ਾਸਨ ਵੱਲੋਂ ਸਾਨੂੰ
ਫਸਲਾਂ।
ਸਰ ਨੂੰ ਮੈਪ ਤੇ ਦਿਖਾਉਂਦੇ
ਕੋਈ ਵੀ ਪ੍ਰਸ਼ਾਸਨ ਵੱਲੋਂ ਸਾਨੂੰ ਪ੍ਰੋਬਲਮ ਨਹੀਂ ਆਈ। ਹਰ ਤਰ੍ਹਾਂ ਡੀਸੀ ਮੈਡਮ ਸਾਹਿਬ, MLA ਸਾਹਿਬ, ਮੈਂ ਕਿਹਾ ਮੀਂਹ ਪਵੇ ਜਾਂ ਹਨੇਰੀ ਆਵੇ, ਇੱਥੇ ਰਹਿੰਦੇ।
ਬਹੁਤ ਹੈਲਪ ਕਰਨ ਦੇ ਸਾਡੀ।
ਨਹੀਂ, ਉਹ ਤਾਂ ਕੋਈ ਉਹ ਤਾਂ ਅਸੀਂ ਫਸਲਾਂ ਤਾਂ ਮੁਆਵਜ਼ਾ ਦੇਣਾ ਨਹੀਂ, ਜਾਨੀ ਨੁਕਸਾਨ ਨਾ ਹੋਵੇ।
ਨਹੀਂ, ਇੱਕ ਇਹ ਰਿਕੁਐਸਟ ਆ ਵੀ ਸਾਡਾ ਝੁੱਸੀ ਬੰਨ੍ਹ ਦਾ ਕਰਵਾ ਦਿਓ।
ਨਹੀਂ, ਕਰ
ਇਹ ਜਿਹੜੀ ਹੈ ਨਾ ਸਾਡੀ ਜੰਗਲਾਤ ਮਹਿਕਮਾ, ਇਹ ਚੱਕਿਆ ਜਾਵੇ ਤਾਂ ਸਾਡਾ ਜੀ
ਨਹੀਂ, ਮੈਂ India ਗਵਰਨਮੈਂਟ ਨਾਲ ਗੱਲ ਕਰ
ਇਹਦੇ ਵਜ੍ਹਾ ਇਹਦੇ ਕਰਕੇ ਸਾਡਾ ਨਾ ਇਹ ਹਾਂਜੀ ਹਾਂਜੀ
ਉਹ ਫਿਰ ਪਾਣੀ ਇੱਧਰ ਨੂੰ ਹੋ
ਹਾਂਜੀ, ਮੇਨ ਸੜਕ ਤੇ ਪੁਲੀਆਂ ਰੱਖੀਆਂ ਜਾਣ, ਭਾਵੇਂ ਦੋ ਹੀ ਰੱਖੀਆਂ ਜਾਣ।
ਇਹ ਨਵੀਂ ਬਣਨੀ ਆ ਜੀ, ਉਹਨਾਂ ਨਾਲ ਗੱਲ ਹੋ ਗਈ ਆ। ਜਿਹੜਾ ਇਹਨਾਂ ਦਾ ਪਾਣੀ ਆ, ਉੱਥੇ ਵੀ ਅਸੀਂ ਛੋਟੀ ਪੁਲ ਛੋਟਾ ਬਣਾ ਦੇਣਾ।
ਸਰ ਨੂੰ ਮੈਪ ਤੇ ਦਿਖਾ ਦਿਓ।
ਇੱਧਰ ਵੀ ਮੈਪ ਤੇ ਤੁਹਾਨੂੰ ਦਿਖਾ।
ਬਈ ਇਹ ਨਾ ਊਨਾ Amritsar ਦੇ ਵਿੱਚ ਆ ਗਿਆ ਹੋਇਆ।
ਸਾਹਮਣੇ।
ਕੋਈ ਨਹੀਂ ਪਤਾ।
ਧੰਨਵਾਦ।
ਇਸ ਸਾਈਡ।
ਸਤਿ ਸ਼੍ਰੀ ਅਕਾਲ ਸਰ। ਆਪਾਂ ਇੱਥੇ ਖੜੇ ਹਾਂ, ਗੰਦੂ ਥ੍ਰੀ ਪੁਆਇੰਟ ਹੈ ਸਰ, ਤੇ ਸਰ ਆਹ ਪੌਂਡ ਹੈ, ਇੱਥੇ ਸ਼ੁਰੂ ਹੋ ਗਿਆ ਤੇ ਇਹਦਾ ਸਰ ਜੇ ਪਾਣੀ ਗਿਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਉਹ ਤੋਂ ਬਾਅਦ ਸਰ ਇੱਕ ਲੱਖ ਤੀਹ ਹਜ਼ਾਰ ਪਾਣੀ ਚੱਕੀ ਦਾ ਆ ਗਿਆ ਇੱਕਦਮ, ਜਿਹਨੇ ਆਪਣਾ ਇੱਥੋਂ ਡੈਮੇਜ ਕਰਨਾ ਸ਼ੁਰੂ ਕਰਤਾ, ਓਵਰਫਲੋ ਹੋ ਗਿਆ ਪਾਣੀ। ਤੇ ਮੋਰ ਓਵਰ ਸਰ, ਜਿਹੜੇ ਇੱਥੇ ਨਾ ਇਹ ਆਪਣੇ ਡੀਸ ਆਈਲੈਂਡਸ ਬਣੇ ਹੋਏ ਆ, ਇਹ ਰਾਮਸਰ ਕਨਵੈਨਸ਼ਨਲ ਸਾਈਟ ਹੈ, ਨੋਟੀਫਾਈਡ ਹੈ ਸਰ।
ਆਈਲੈਂਡ ਕਨਵੈਨਸ਼ਨ ਸਾਈਟ ਤੇ ਨੋਟੀਫਾਈਡ ਹੈ, ਜਿਹਦੀ ਸਰ ਗੱਲ ਕਰ ਰਹੇ ਸੀ। ਸਰ, ਉੱਪਰ ਦੇ ਉਹ ਸਾਰੇ ਪਿੰਡ ਮੁਕੇਰੀਆਂ ਵਾਲੇ, ਮੋਤਲਾ, ਮਹਿਤਾਬਪੁਰ ਹੈ ਸਰ, ਉਹਨਾਂ ਦਾ ਬੰਨ ਇਹ ਜੁਆਇਨ ਕਰਨ ਵਾਲਾ ਸਰ।
ਸਰ ਆ ਜਿਹੜਾ ਇਹ ਇੱਥੋਂ ਇਹਦੇ ਮਤਲਬ ਇਹਨੂੰ ਜੁਆਇਨ ਕਰਨ ਵਾਲਾ ਸਰ। ਇਹ ਸਰ ਆਪਣੀ ਜੁਲਾਈ ਪੱਚੀ ਤਰੀਕ ਦੀ ਫੋਟੋ ਹੈ ਸਰ। ਆਹ ਡੈਮ ਨਾ ਆ ਗਿਆ, ਇਹ ਚੱਕੀ ਆ ਗਿਆ ਸਰ, ਆ ਪੂਰਾ ਇੱਥੇ ਆਈਲੈਂਡ ਬਣ ਗਿਆ।
ਡਰੋਨ ਦਾ ਸਰਵੇ ਕਰਾਇਆ ਸੀ ਸਰ, ਉਹਦੇ ਨਾਲ ਪਤਾ ਲੱਗਿਆ ਸੀ ਬਰੀਚ ਕਿੱਥੇ ਕਿੱਥੇ ਹੋਇਆ ਸੀ।
ਨਹੀਂ, ਕੋਈ ਨਹੀਂ, ਆਪਾਂ ਅਗਲੀ ਵਾਰ ਨਹੀਂ ਹੋਣ ਦੇਣਾ।
ਇੱਥੇ ਸਰ ਆਹ ਪੁਲ ਹੈ ਜੀ ਜਿੱਥੇ ਅਸੀਂ ਖੜੇ ਹਾਂ। ਇੱਕ ਆ ਜਿੰਨਾ ਏਰੀਆ ਫਸਲ ਆ, ਇੱਥੋਂ ਦੀ ਨਿਕਾਸ ਨਾ ਹੋਣ ਕਰਕੇ ਨਾ ਇਹ ਪਾਣੀ, ਇੱਕ ਤਾਂ ਅਸੀਂ ਇਹ ਨਵੀਂ ਬਣਨੀ ਐਨ ਐਚ ਨੇ ਬਣਾਉਣੀ ਆ, ਜਾਣੀ ਹੈ ਚਿੰਤਪੁਰਨੀ ਨੂੰ ਇਹੋ ਜਿਹੀ ਰੋਡ। ਇੱਕ ਇੱਧਰ ਰਖਾ ਦਈਏ ਤੇ ਜਿਹੜਾ ਆਹ ਪਾਣੀ ਹੈ ਜਿਹਨਾਂ ਦੀ ਸਰਪੰਚ ਸਾਹਿਬ ਗੱਲ ਕਰਦੇ ਆ, ਇੱਕ ਨਿਕਾਸ ਇੱਥੇ ਕਰਾ ਦਈਏ, ਇਹ ਫਸਲਾਂ ਬਚ ਜਾਣਗੀਆਂ।
ਨਹੀਂ ਨਹੀਂ, ਕੋਈ ਨਹੀਂ, ਕਰਾਂਗੇ।
ਉਹ ਸਾਡਾ ਪਿੰਡ ਆ ਤੁਸੀਂ ਬੰਦ ਦੇ ਅੰਦਰ ਹੀ ਆ, ਦਰਿਆ ਦੇ ਆਲੇ ਦੁਆਲੇ ਪਾਣੀ ਆ।
ਮੈਂ ਸਮਝ ਗਿਆ, ਮੈਂ ਸਮਝ ਗਿਆ।
ਉਹ ਡਾਫ ਲੱਗੀ ਹੈ ਸਾਰੇ ਪੰਜ ਪਿੰਡ ਪਿੱਛੇ ਡਾਫ ਲੱਗੀ ਸਰ। ਪੰਜਾਂ ਪਿੰਡਾਂ ਦਾ ਫਸਲ ਖਰਾਬ ਹੁੰਦੀ, ਪੁਲ ਪੁਲ ਬਣ ਜਾਣਗੇ ਨਾ, ਪੰਜ ਪਿੰਡਾਂ ਦੀ ਫਸਲ ਬਚ ਸਕਦੀ ਹੈ।
ਨਹੀਂ ਨਹੀਂ, ਕੋਈ ਨਹੀਂ। ਨਹੀਂ, ਆਪਾਂ ਕਰਾਂਗੇ, ਤੁਹਾਨੂੰ ਪੁੱਛ ਕੇ ਕਰਾਂਗੇ, ਤੁਹਾਨੂੰ ਜ਼ਿਆਦਾ ਪਤਾ ਵੀ ਕਿੱਥੇ ਕਿੱਥੇ ਕੀ ਕਰਨਾ।
ਠੀਕ ਹੈ ਸਰ, thank you sir. ਠੀਕ ਹੈ। ਠੀਕ ਹੈ।
ਠੀਕ।
ਖਾਤੇ ਵਾਸਤੇ ਪੰਜਾਬ ਦੇ players, ਪੰਜਾਬ ਦੇ ਲੋਕ ਹਾਂ, ਪੂਰਾ ਵਨ ਈਅਰ ਬਾਰਾਂ ਲੱਖ ਪੂਰੀ ਸਾਲ ਦੀ ਤਨਖਾਹ ਸਰ, ਕੋਈ ਨਹੀਂ, ਸੀਐਮ ਰਿਲੀਫ ਫੰਡ, ਪੰਜਾਬ ਦੀ ਸੇਵਾ ਪੰਜਾਬ ਦੇ ਲਈ ਸਰ। ਧੰਨਵਾਦ ਸਰ।
ਤੁਸੀਂ ਕੋਈ ਕਿਸੇ ਚੀਜ਼ ਦੀ MP ਸਾਹਿਬ ਇੱਥੇ ਹੀ ਰਹਿਣਾ, ਮੈਂ ਤੋਂ ਕਰ ਲਈ।
ਸਰ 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 ਠੀਕ ਹੈ, ਠੀਕ ਹੈ ਸਰ, ਠੀਕ ਹੈ ਸਰ,
ਕੋਈ ਕਿਸੇ ਚੀਜ਼ ਦੀ ਲੋੜ ਹੋਵੇ ਜਾਂ
ਠੀਕ ਹੈ ਸਰ। ਤੁਹਾਡੇ ਕੋਈ ਵੀ ਹੁਕਮ,
ਸਾਰੇ ਪ੍ਰਬੰਧ ਨੇ ਬਈ ਜੀ,
ਮੇਰੇ ਨਾਲ ਗੱਲ ਕਰ ਲਓ।
ਤੁਹਾਡੇ ਕੋਈ ਵੀ ਹੁਕਮ ਹੋਣ ਸਰ।
ਲੰਗਰ ਪਾਣੀ ਸਭ ਫੁੱਲ ਹੈ ਜੀ, ਪੂਰਾ ਪ੍ਰਬੰਧ ਹੈ।
ਰਾਸ਼ਨ ਸੀਐਮ ਸਾਹਿਬ ਤੁਸੀਂ ਬਹੁਤ ਭੇਜਤਾ ਜੀ, ਤਿੰਨ ਟਰੱਕ ਆ ਗਏ ਆ ਜੀ।
ਰਾਸ਼ਨ ਤਾਂ ਚਲੋ ਕੋਈ ਨਹੀਂ, ਆਪਾਂ ਨਹੀਂ ਆਉਂਦੇ ਹੁੰਦੇ ਆ, ਪਰ ਅੱਗੇ ਤੋਂ ਨਾ ਆਵੇ ਇਹ ਸਾਰਾ ਮੈਂ ਆਪਾਂ ਤੁਹਾਨੂੰ ਪੁੱਛ ਕੇ ਕਰ, ਲੋਕਾਂ ਨੂੰ
ਇਹ ਸਰ ਤੁਸੀਂ ਬੰਨ ਵਾਲਾ ਕੰਮ ਆਪਾਂ ਨੂੰ, ਹਾਂ, ਤੁਸੀਂ ਬੰਨ ਵਾਲਾ ਕੰਮ ਆਪਾਂ ਨੂੰ ਕਰਨਾ
ਇਹ ਹਰ ਵਾਰੀ ਆ
ਪੁੱਛ
ਪੈਣਾ ਸਰ।
ਜਾਂਦਾ ਜੀ।
ਕੇ ਕਰਾਂਗੇ ਆਪਾਂ ਪੁੱਛ ਕੇ।
ਹਾਂ, ਫਿਰ ਆਪਣਾ ਵਧੀਆ ਹੋ ਜਾਏਗਾ। ਫਿਰ ਇਹ ਵੀ ਆਉਣ ਵਾਲੇ ਪੰਜਾਹ ਸਾਲਾਂ ਸਰ ਕਦੀ ਆਊਗਾ ਨਹੀਂ।
ਨਾ ਨਾ, ਕੋਈ ਗੱਲ ਨਹੀਂ।
ਠੀਕ ਹੈ ਸਰ, thank you. ਚਲੋ।
ਦੇਖੀ
ਲੈ ਲੈ, ਕੋਈ ਕੋਈ ਬਹਿ ਜਾ, ਬਹਿ ਜਾ।
ਐਮ ਸਾਹਿਬ।
ਤੁਸੀਂ ਉੱਥੇ ਲੈ ਜਾਣਾ ਸਕੂਲ 'ਚ
ਚਲੋ ਕੋਈ ਗੱਲ ਨਹੀਂ,
ਹਨਾ, ਉੱਥੇ ਕਾਹਦੇ ਵਾਸਤੇ?
ਕੋਈ ਨਹੀਂ ਭਾਜੀ, ਕੋਈ ਨੀ, ਤੁਹਾਡੇ ਸਿਰ ਤੇ ਹੀ ਆ।
ਆਏ ਨਾ ਸਾਈਡ ਨੂੰ।
ਇਹਨਾਂ ਦੇ ਘਰ ਹੈ ਜੀ ਸਾਹਮਣੇ, ਸਾਹਮਣੇ ਘਰ।
ਦੇਖ ਲੈਣ।
ਬੜੇ ਪਰੇ ਪਰੇ ਦੇਖ ਲੈਂਦੇ ਹੋ।
ਤੁਸੀਂ ਆ ਜਾਇਆ ਕਰੋ ਜਦੋਂ ਮਰਜ਼ੀ ਆ ਲੈ ਕਰਾਂਗੇ, ਗੱਡੀਆਂ ਦੇ ਦਾਂਗੇ।
ਚੁੱਪ।
ਬੇੜੀ ਦਿੱਤੀ, ਬੇੜੀ
ਹੈਂ?
ਬੇੜੀ ਦਿੱਤੀ ਹੈ।
ਨਹੀਂ, ਮੇਰਾ ਮਤਲਬ ਤੁਸੀਂ ਜਦੋਂ ਮਰਜ਼ੀ ਆ ਜਾਇਆ ਕਰੋ, ਘਰੇ ਘਰ ਦੇਖਣਾ ਦਿਨ 'ਚ ਭਾਵੇਂ ਪੰਜ ਵਾਰੀ ਆਓ, ਪਰ ਤੁਸੀਂ ਇੱਥੇ ਇੱਥੇ ਮੀਂਹ ਪਈ ਜਾਂਦਾ ਵਾ।
ਨਹੀਂ ਨਹੀਂ ਸਰ, ਹੁਣ ਕੀ ਕਹੀਏ, ਡੰਗਰ ਵੀ ਆ, ਉਹ ਵੇਖ ਲਓ ਬੰਨ ਤੇ ਬੱਧੇ ਜੇ ਉੱਪਰ।
ਹੂੰ, ਨਹੀਂ ਨਹੀਂ, ਤੁਸੀਂ ਆ ਜਾ ਭਾਵੇਂ ਗੇੜਾ ਮਾਰਨ ਵਾਸਤੇ ਤੁਹਾਨੂੰ ਗੱਡੀਆਂ ਦੇ ਦਾਂਗੇ, ਸਾਰਾ ਪ੍ਰਬੰਧ ਕਰ ਦਿੰਦੇ ਹਾਂ ਤੇ ਨਾਲ ਹੀ
ਹਾਂਜੀ, ਠੀਕ ਸਰ। ਇਹਨਾਂ ਵੱਲੋਂ ਕੋਈ ਕਸਰ ਨਹੀਂ,
ਇਹਨਾਂ ਵੱਲੋਂ ਭਾਜੀ ਵੱਲੋਂ ਕੋਈ ਕਸਰ
ਕੋਈ
MLA ਸਾਹਿਬ ਵੱਲੋਂ
ਨਹੀਂ। ਤਿੰਨ ਤਿੰਨ ਵਾਰੀ, ਤਿੰਨ ਤਿੰਨ
ਰਾਸ਼ਨ ਪਾਣੀ ਦੀ ਤੇ
ਸਾਰੇ ਕੋਈ ਸਾਰੇ ਜਣੇ ਆਉਂਦੇ, ਸਾਰੀਆਂ ਟੀਮਾਂ ਆਉਂਦੀਆਂ ਤਕਰੀਬਨ।
ਵਾਰੀ ਆਉਂਦੇ ਆਏ ਵੇਖਣ ਸਾਨੂੰ। ਕਿਤੇ ਇੰਨੀਆਂ ਚੀਜ਼ਾਂ ਆਉਂਦੀਆਂ, ਕੋਈ ਇੱਕੋ ਹੀ ਪਾਣੀ ਦਾ ਪ੍ਰੋਬਲਮ ਸਾਨੂੰ, ਹੋਰ ਕੋਈ ਨਹੀਂ।
ਸਾਨੂੰ ਸਰ ਇੱਕ ਇਹ ਆ ਆ ਜਿਹੜਾ ਬੰਨ ਆ, ਇਹ ਪੰਜ ਕਿਲੋਮੀਟਰ ਆ, ਇਹ ਬੱਧਾ ਜਾਵੇ, ਠੀਕ।
ਹਾਂ, ਉਹ ਮੈਂ ਦੱਸਦਾ। ਹਾਂ, ਬਸ ਤੁਸੀਂ ਵਾਲਾ ਜਿਹੜਾ
ਇੱਕ ਇਹਦੇ ਵਿੱਚ ਰੱਖਿਆ ਜਾਵੇ ਫਲੱਡ, ਮਤਲਬ ਗੇਟ।
ਇਹ ਕਹਿੰਦੇ ਜੀ ਐਨ ਹੋਏ ਵੀਰ ਮੇਰਾ, ਐਨ ਉਹ ਸਾਹਮਣੇ ਪੱਟਿਆ ਜੀ
ਹਾਂਜੀ,
ਸਾਈਡ
ਕਿ ਇੱਧਰਲਾ ਪਾਣੀ ਉੱਧਰ ਚੱਲ ਜਾਏ।
ਇਹ ਹਾਂਜੀ
ਇਹ ਕਹਿੰਦੇ ਇੱਥੇ ਫਲੱਡ ਗੇਟ ਟਾਈਪ ਹੋਵੇ, ਜਦੋਂ ਪਾਣੀ ਇੱਧਰ ਆਉਂਦਾ ਤਾਂ ਅਸੀਂ ਉਹ ਖੋਲ ਦਈਏ ਤਾਂ ਦਰਿਆ 'ਚ ਜਾਏ।
ਉਧਰ ਪੈ
ਹਾਂਜੀ, ਜੇ ਉਹ ਪੁਲ ਬਣ ਜਾਵੇ ਜਿਹੜਾ ਅਸੀਂ ਕਹਿੰਦੇ ਆ, ਤੇ ਸਾਰਾ ਹੀ ਪ੍ਰੋਬਲਮ ਸੋਲਵ ਆ, ਸਾਰਾ ਪਾਣੀ ਉੱਧਰ ਦੀ
ਹਾਂਜੀ ਇਹ ਇੱਕ ਪੁਲੀ ਇਹਦੇ ਵਿੱਚ ਵੀ ਸੜਕ 'ਚ ਵੀ ਪੁਲੀਆਂ ਕਾਫੀ ਵੱਡੀਆਂ
ਉਹ ਹੀ
ਹੈ, ਉਹ ਮੈਨੂੰ
ਰਖਾਈਆਂ ਜਾਣ ਇੰਨਾ ਚ, ਅੱਗੇ ਪਿੱਛੇ ਵੀ ਨਹੀਂ ਹੈਗੀਆਂ, ਅੱਗੇ ਵੀ ਨਹੀਂ ਹੈਗੀਆਂ।
ਹਾਂ, ਪਿੱਛੇ ਵੀ ਨਹੀਂ ਹੈਗੀਆਂ,
ਦੂਜੀ ਆ ਜਿੰਨੀ ਜੰਗਲਾਤ ਆ ਨਾ, ਇਹ ਸਾਰੀ ਪਟਾਈ ਜਾ।
ਉਹ ਡਾਫ ਲੱਗ ਜਾਂਦੀ।
ਸਾਡਾ ਮਸਲਾ ਇਹ
ਹਾਂ, ਇਹ ਇਹਦੇ ਨਾਲ ਪਾਣੀ ਫਿਰ ਉੱਧਰ ਨੂੰ
ਇੱਧਰ ਟਾਪ ਲਾ ਕੇ ਆਏ ਨੂੰ ਇੱਧਰ ਰੋਣਾ ਪਾਣੀ।
ਤੇ ਜੇ ਨਹੀਂ ਇਹ ਹੋ ਸਕਦਾ, ਸਾਨੂੰ ਪੰਜ ਪੰਜ ਮਰਲੇ ਪਲਾਟ ਵੀ ਦਿੱਤੇ ਜਾਣ, ਕਿਉਂ ਅਸੀਂ ਆ ਸੜਕਾਂ ਤੇ ਜਿਹੜੇ ਬੈਠੇ ਆ ਹਨਾ, ਜੇ ਅਸੀਂ ਇਦਾਂ ਹੀ ਰੁਲਣਾ ਸੜਕਾਂ ਤੇ ਸਾਨੂੰ ਕੀ ਫਾਇਦਾ
ਨਹੀਂ, ਆਪਾਂ ਕਰ ਦਾਂਗੇ, ਠੀਕ ਹੀ ਕਰ ਦਾਂਗੇ, ਠੀਕ ਕਰ ਨਾ ਨਾ ਨਾ, ਪਹਿਲਾਂ ਵਾਲੀਆਂ ਸਰਕਾਰਾਂ ਨੇ ਸੱਤਰ ਸਾਲ ਹੋ ਗਏ ਐਸੇ
ਹਨਾ।
ਕੋਈ ਸਰਕਾਰ ਮੋੜ ਹੀ ਨਹੀਂ ਤੇ MLA ਨਹੀਂ ਕੋਈ ਆਉਂਦਾ, ਸਰਪੰਚ ਨਹੀਂ ਆਉਂਦਾ।
ਕੰਮ
ਸ਼ੁਕਰ ਆ ਅੱਜ ਮਹਾਰਾਜ
ਪਰ ਹੁਣ ਕੋਈ ਕਸਰ ਨਹੀਂ ਗੀ MLA ਸਾਹਿਬ ਵੱਲੋਂ,
ਹੁਣ
ਸ਼ੁਕਰ ਆ।
ਸਾਰੀਆਂ ਟੀਮਾਂ ਆਉਣ ਡਈਆਂ ਨੇ, ਡਾਕਟਰਾਂ ਦੀਆਂ ਜੋ ਵੀ ਆ ਤਕਰੀਬਨ ਸਾਰੀਆਂ ਆਉਣ ਡਈਆਂ।
ਕੋਈ ਕੋਈ ਬੰਦਾ ਬੱਚਾ ਬਿਮਾਰ ਬਮੂਰ ਤਾਂ ਨਹੀਂ ਕੋਈ?
ਨਹੀਂ, ਸਾਰੇ ਠੀਕ ਠਾਕ ਨੇ। ਹਾਂਜੀ, ਡਾਕਟਰ ਸਾਹਿਬ ਆ ਰਹੇ ਆ।
ਮੈਂ ਕਹਿੰਦਾ ਜ਼ਿਆਦੇ ਜੇ ਜ਼ਿਆਦੇ ਮੀਂਹ ਆ ਗਿਆ ਨਾ, ਤੁਹਾਨੂੰ ਤੁਸੀਂ ਇੱਥੇ ਜੇ ਨਾ ਤੁਸੀਂ ਆ ਜਾਇਆ ਕਰੋ, ਜਦੋਂ ਮਰਜ਼ੀ ਆ ਜਾਇਆ ਕਰੋ, ਦਿਨ ਤੇ ਦਿਨੇ ਲੈ ਆਇਆ ਕਰਾਂਗੇ।
ਨਹੀਂ, ਉਹ ਚਲੋ ਕੋਈ ਨਹੀਂ, MLA ਸਾਹਿਬ ਵੀ ਕਹਿ ਰਹੇ ਨੇ ਸਾਨੂੰ, ਇਹਨੇ ਸਾਰੇ ਇੰਤਜ਼ਾਮ ਕੀਤੇ ਹੋਏ ਇਹਨਾਂ ਨੇ।
ਹਾਂ,
ਹਾਂਜੀ, ਬਾਕੀ ਡੰਗਰਾਂ ਦਾ ਰਾਸ਼ਨ ਪਾਣੀ ਵੀ ਸਭ ਕੁਝ ਆ ਰਿਹਾ ਵਾ। ਸਾਨੂੰ ਇਹੀ ਪ੍ਰੋਬਲਮ ਆ ਵੀ ਇਹਦੇ ਉੱਪਰ ਹੀ ਸੜਕ ਬਣਾਈ ਜਾਵੇ, ਇਹ ਸਾਰਾ ਸਾਡਾ ਕੰਪਲੀਟ ਹੋਣਾ ਚਾਹੀਦਾ।
ਇਹ ਕਰ ਦਾਂਗੇ, ਇਹ ਤਾਂ ਹੁਣ ਠੀਕ ਕਰ ਦਾਂਗੇ। ਇਹ ਤੁਹਾਨੂੰ ਹੀ ਪੁੱਛ ਕੇ ਕਰਾਂਗੇ।
ਹਾਂਜੀ, ਤੇ ਇੱਕ ਇਹ ਜੰਗਲਾਤ ਆ।
ਦੇਖੋ, ਸਭ ਤੋਂ ਵੱਧ ਤੁਹਾਨੂੰ ਪਤਾ ਹੈ ਵੀ ਕਿੱਥੇ ਕਿਹੜਾ ਬੰਨ, ਕਿੱਥੋਂ ਪਾਣੀ ਆਉਂਦਾ, ਤੁਹਾਨੂੰ ਪੁੱਛ ਕੇ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਇਹ ਸਾਡਾ ਮਸਲਾ ਹੱਲ ਹੋਣਾ ਕਿਉਂਕਿ
ਉਹ ਅਫਸਰਾਂ ਨੂੰ ਅਫਸਰਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ, ਉਹ ਤਾਂ ਦਫ਼ਤਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਪਤਾ ਕੀ ਕਰਨਾ ਹੈ।
ਹਾਂਜੀ
ਸਰਪੰਚ ਸਾਹਿਬ ਨੇ ਦੱਸਿਆ ਮੈਨੂੰ ਹਨਾ ਵੀ ਇੱਥੋਂ ਆਹ ਪੁਲੀਆਂ ਨਹੀਂ ਹੈਗੀਆਂ, ਇੱਕ ਤਾਂ
ਹਾਂਜੀ।
ਹਾਂਜੀ ਨਹੀਂ ਹੈਗੀਆਂ।
ਇੱਧਰ ਵੀ ਪੁਲੀਆਂ ਨਹੀਂ ਹੈਗੀਆਂ, ਉਹ ਡਾਫ ਲੱਗ ਜਾਂਦੀ
ਹਾਂਜੀ, ਡਾਫ ਲੱਗ ਜਾਂਦੀ ਸਾਰਿਆਂ ਘਰਾਂ 'ਚ
ਸਰ,
ਸੜਕਾਂ ਤੋਂ ਪਾਣੀ।
ਬਾਰਾਂ ਬਾਰਾਂ ਫੁੱਟ ਪਾਣੀ ਦੀ ਇੱਧਰ
ਮਿੱਟੀ ਵੀ ਸਾਡੇ ਕੋਲ ਬਹੁਤ ਨਾਲ ਹੀ ਹੈਗੀ ਹੈ, ਦਰਿਆ ਦੇ ਵਿੱਚ ਹੀ ਹੈ। ਸਾਨੂੰ ਪਰਮਿਸ਼ਨ ਮਿਲ ਜਾਵੇ
ਇਹ ਦਰਿਆ ਚੋਂ ਕੱਢ ਕੱਢ ਕੇ।
ਨਹੀਂ, ਉਹ India India ਗਵਰਨਮੈਂਟ ਤੋਂ ਲੈਣੀ ਪੈਂਦੀ, India ਗਵਰਨਮੈਂਟ ਤੋਂ ਲੈਣੀ ਪੈਂਦੀ।
ਤੁਹਾਡੇ ਸਹਿਯੋਗ ਨਾਲ, ਸਾਰੇ ਸਹਿਯੋਗ ਨਾਲ ਉਹ ਆਪਣਾ, ਹਾਂਜੀ, ਬੰਨ ਬਚ ਸਕਦਾ ਸਾਡਾ।
ਉਹ ਐਤਕੀ ਅਸੀਂ ਮੈਂ ਜਾ ਕੇ ਆਉਂਗਾ ਵੀ ਭਾਈ ਸਾਨੂੰ ਸਾਨੂੰ ਨਹੀਂ ਨਹੀਂ ਵੀ ਸਾਨੂੰ ਭਾਈ ਮਿੱਟੀ ਕੱਢਣ ਦੀ ਇੱਥੋਂ ਇਜਾਜ਼ਤ ਦੇ ਦਿਓ
ਜੇ ਸਾਡਾ ਬੰਨ ਬਚ ਜੇ, ਸਾਡੀਆਂ ਆਉਣ ਨਸਲਾਂ ਬਚ ਸਕਦੀਆਂ ਆਉਣ ਵਾਲੀਆਂ ਜੀ ਸਾਰੀਆਂ ਹੀ। ਹਾਂਜੀ।
ਹਾਂਜੀ,
ਤੇ ਸਾਨੂੰ ਕੋਈ ਉਹ ਨਾ ਕਰੇ। ਹਾਂਜੀ ਪੁੱਤ,
ਸਤਿ ਸ਼੍ਰੀ ਅਕਾਲ ਅੰਕਲ ਜੀ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨਾ, ਉਹ ਜ਼ਰੂਰ ਪੂਰੀਆਂ ਕਰਿਓ।
ਠੀਕ ਹੈ।
ਪਹਿਲਾਂ ਮੇਰੀ ਇੱਕ ਗੱਲ ਸੁਣ ਲਓ। ਇਹਨਾਂ ਜਦੋਂ ਮੀਂਹ ਪੈਂਦਾ ਹੁੰਦਾ ਨਾ, ਤੇ ਭਿੱਜ ਭਿੱਜ ਕੇ ਸਕੂਲੇ ਜਾਈਦਾ। ਸਾਡੇ ਘਰ ਤੋਂ ਉੱਥੋਂ ਸਾਨੂੰ ਥੱਲੇ ਰੱਖ ਕੇ ਜਾਣਾ ਪੈਂਦਾ। ਮੋਲੇ ਧਰ ਮੀਂਹ ਸਾਨੂੰ ਜਿਹੜਾ ਬੱਸ ਡਰਾਈਵਰ ਉਹ ਛੱਡ ਕੇ ਜਾਂਦਾ, ਸਾਡੇ ਪੈਰ ਤੱਕ ਗਲ ਜਾਂਦੇ ਆ।
ਹੂੰ
ਇੱਥੇ ਪਹਿਲਾਂ ਇੱਥੋਂ ਰੈਂਪ ਤੋਂ ਲੈ ਕੇ ਗੁਰਦੁਆਰੇ ਤੱਕ ਕਿੱਦਾਂ ਦੀ ਮਨਜ਼ੂਰੀ ਮਿਲੀ ਸੀ ਨਾ, ਸਾਡੇ ਘਰ ਤੱਕ ਕਿਸੇ ਨੇ ਨਹੀਂ ਕੁਛ ਵੀ ਕਿਹਾ ਕਿ ਇੱਟਾਂ ਲੱਗਣੀ ਚਾਹੀਦੀ ਗੁਰਦੁਆਰੇ ਤੋਂ ਲੈ ਕੇ ਸਾਡੇ ਘਰ ਤੋਂ ਬਾਅਦ ਜਿੱਥੇ ਵੀ ਜਦੋਂ ਮੀਂਹ ਪੈਂਦਾ
ਹੂੰ ਫਿਰ ਉਹ ਸਕੂਲ ਤੁਰ ਕੇ ਜਾਂਦੇ ਹੋ?
ਬੱਸ ਆਉਂਦੀ ਹੈ ਨਾ, ਉਹ ਡਰਾਈਵਰ ਨਹੀਂ ਲੈ ਕੇ ਆਉਂਦਾ, ਕੱਚਾ ਰਸਤਾ ਹੈ ਨਾ, ਸਾਰੇ ਰਸਤੇ ਕੱਚੇ
ਬਸ ਇੱਥੇ ਵੀ ਖੜੀ ਕਰ।
ਉਹ ਫਿਰ ਬੱਸ ਵੀ ਨਹੀਂ ਆਉਂਦੀ ਹੋਣੀ,
ਆ।
ਨਹੀਂ, ਬੱਸ ਇੱਥੇ ਖੜੀ ਲੱਗੀ ਤੇ ਤੁਰ ਕੇ ਆਉਂਦੇ ਜੀ।
ਹਾਂਜੀ, ਤੇ ਉਹ ਫਿਰ ਸੜਕ ਤੋਂ ਵਾਪਸ ਕਰ ਲੈਂਦਾ ਹੈ।
ਫਿਰ ਇਹ ਤੁਰ ਕੇ।
ਹਾਂਜੀ।
ਹਾਂਜੀ, ਸਾਰੇ ਬੱਚੇ ਫੱਤੇ ਗੁੱਲੇ ਤੱਕ,
ਫੱਤੇ ਕੂਲੇ ਤੱਕ ਸੜਕ ਤੋਂ ਇਹ ਕੱਚੀ ਆ ਸਾਰੀ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਇਹ ਸਾਰੀ ਕੱਚਾ ਰਸਤਾ ਹੈ।
ਮੈਂ ਸੈਵਨਥ ਕਲਾਸ 'ਚ।
ਸੈਵਨ ਚ ਪੁੱਤ, ਕੋਈ ਨਹੀਂ
ਇੱਥੇ ਇੱਟਾਂ ਲਵਾ ਦਿਓ ਬਸ ਗੁਰਦੁਆਰੇ ਤੋਂ ਲੈ ਕੇ ਤੇ।
ਨਹੀਂ ਕਰਾਵਾਂਗੇ ਪੁੱਤ, ਇੱਟਾਂ ਵੀ ਪਾਵਾਂਗੇ।
ਇਹ ਸਰ ਸਾਰਾ ਹੀ ਇਹ ਕੰਪਲੀਟ ਹੋਣਾ ਚਾਹੀਦਾ ਸਭ ਕੁਝ ਜਿਹੜਾ ਕਹੇ।
ਨਹੀਂ ਨਹੀਂ ਕਰਾਂ ਮੈਂ ਨਸ਼ੇ ਤੇ ਰੁਕਿਆ।
ਬਾਕੀ ਜੋ ਵੀ ਮੁਆਵਜ਼ੇ ਨੇ, ਜਿੰਨਾ ਨੁਕਸਾਨ ਹੋਇਆ ਸਾਰਾ।
ਉਹ ਤਾਂ ਉਹ ਤਾਂ ਕਰ ਦਾਂਗਾ, ਉਹ ਤਾਂ ਕੋਈ ਨਹੀਂ, ਫਸਲਾਂ ਦਾ ਕੋਈ ਨਹੀਂ, ਜਾਨੀ ਨੁਕਸਾਨ ਨਾ ਕੋਈ ਹੋਵੇ ਬਸ।
ਹਾਂਜੀ ਹਾਂਜੀ, ਚਲੋ ਇੱਥੇ ਠੀਕ ਠਾਕ ਆ, ਮਤਲਬ ਸਾਰੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ
ਇਹ ਚਲੋ ਪਸ਼ੂ ਡੰਗਰ ਦਾ ਵੀ ਕਰ ਦਾਂਗੇ।
ਨਾ ਕਿਸੇ ਦਾ ਪਸ਼ੂ ਦਾ ਹੀ ਨੁਕਸਾਨ।
ਇਹ ਹੋਣਾ ਚਾਹੀਦਾ ਸਾਰਾ।
ਨਹੀਂ, ਗਾਹਾਂ ਨੂੰ ਇਹ ਨਾ ਹੋਵੇ ਬਸ ਵੀ ਇੱਥੇ ਬਹਿਣਾ ਪਏ।
ਹਾਂਜੀ, ਇਹ ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਅਸੀਂ ਸੜਕਾਂ ਤੇ ਫੇਰ ਰੁਲ ਗਏ, ਇਹ ਗੱਲ ਨਹੀਂ ਹੋਣੀ ਚਾਹੀਦੀ।
ਹਾਂ, ਹੋਰ ਇਹ ਔਖਾ। ਕੋਈ ਨਹੀਂ, ਕੋਈ ਨਹੀਂ, ਤੁਹਾਡੇ ਨਾਲ ਤੁਹਾਡੇ ਨਾਲ ਕਰਾਂਗੇ।
ਹਾਂਜੀ ਹਾਂਜੀ
ਬੇਟਾ ਪੜਿਆ ਕਰੋ ਬਸ, ਵੱਡੇ ਅਫਸਰ ਬਣਨਾ ਫਿਰ, ਠੀਕ ਹੈ ਨਾ? ਤੁਹਾਡਾ ਉਹ ਜਿਹੜਾ ਸਕੂਲ ਤੱਕ ਦਾ ਉਹ ਕਰਾ ਆ ਲਿਖੀ ਉਹਦਾ
ਹਾਂਜੀ, ਇਹ ਸੜਕਾਂ ਕੱਚੇ ਰਸਤੇ ਨੇ ਸਾਰੇ, ਇਹ ਸਾਰੇ ਪੱਕੇ ਕਰਾਏ ਜਾਣ।
ਜਿਹੜਾ ਸਕੂਲ ਦਾ ਕਹਿੰਦਾ ਠੀਕ ਹੈ ਨਾ? ਠੀਕ ਹੈ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉੱਥੇ ਨਹੀਂ ਅੱਗੇ
ਅੱਗੇ ਤੋਂ ਨਾ ਕਰਦੇ ਹਾਂ, ਬੰਨ ਠੀਕ ਕਰਾਂਗੇ, ਇੱਕ ਪੁਲੀਆਂ ਬਣਾਉਣੀਆਂ ਨੇ
ਹਾਂਜੀ, ਇੱਕ ਬੰਨ ਕਰਨਾ ਤੇ ਇੱਕ ਪੁਲੀਆਂ ਤੇ ਇੱਕ ਇਹ ਆਪਣਾ ਦਰਿਆ ਦਾ ਵਿੱਚੋਂ।
ਜਿਹੜਾ ਆ ਵਿੱਚ
ਹਾਂਜੀ, ਰੁੱਖ ਉਹ ਕਟਾਉਣੇ, ਸਾਫ਼ ਕਰਵਾਉਣੇ।
ਜਿਹੜੇ ਰੁੱਖ ਵਾ ਨਾ, ਉਹ ਥੋੜੇ ਸਾਫ਼ ਕਰਾ ਦਿਓ।
ਉਹ ਕਰਾਉਣੇ ਅੱਗੇ ਅੱਗੇ ਗਾਹਾਂ ਤੋਂ ਤੁਹਾਨੂੰ ਇੱਥੇ ਨਹੀਂ ਆਉਣਾ ਪਊ।
ਜਾਵੇ। ਹਾਂਜੀ, ਤੇ ਇੱਕ ਹਾਂਜੀ ਇੱਕ ਸਾਡੇ ਘਰ ਵੀ ਸਾਰੇ ਢੱਠ ਗਏ ਜੇ।
ਹਾਂ, ਨਹੀਂ ਉਹ ਤਾਂ ਕੋਈ ਨਹੀਂ, ਉਹ ਤਾਂ
ਹਾਂਜੀ
ਕਹਿ ਕਹਿ ਤਾਂ
ਤੁਹਾਨੂੰ ਸਾਰਾ ਉਹਦਾ ਮੁਆਵਜ਼ਾ ਡੰਗਰਾਂ ਦਾ।
ਹਾਂਜੀ ਹਾਂਜੀ ਹਾਂਜੀ।
ਨਾ ਜੀ ਨਾ,
ਤੇ ਸਾਡੀ Raja ਸਾਹਿਬ, ਸਾਡੇ ਭਾਜੀ ਨੇ ਸਾਡੀ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਤੇ ਬਹੁਤ ਸਾਡੀ ਹੈਲਪ
ਨਹੀਂ ਨਹੀਂ, ਸਾਰੇ ਦਾ ਸਾਰੇ ਅਸੀਂ ਤੁਹਾਡੇ ਨਾਲ ਆ।
ਬਹੁਤ ਮਦਦ ਕਰਦੇ ਆ ਜੀ ਸਾਡੀ।
ਕੀਤੀ ਜੇ।
ਨਹੀਂ, ਤੁਹਾਡੇ ਨਾਲ ਆ।
ਰਾਸ਼ਨ ਪਾਣੀ ਵੀ ਸਾਡੇ ਵਾਸਤੇ ਆਉਣ ਡਿਆ ਜੀ।
ਤੁਹਾਡੇ ਵਰਗੀ ਸਰਕਾਰ ਨਹੀਂ ਆਉਣੀ ਬਾਰ ਬਾਰ।
ਹਾਂਜੀ ਹਾਂਜੀ, ਤੇ ਬਹੁਤ
ਹਾਂਜੀ ਹਾਂਜੀ।
ਤੁਸੀਂ ਤੁਸੀਂ ਬਣਾਈ ਹੈ ਜੀ, ਤੁਹਾਡੀ ਸਰਕਾਰ,
ਬਹੁਤ ਤੁਹਾਡਾ ਧੰਨਵਾਦ।
ਸਾਨੂੰ ਤੇਜ਼ ਤੁਸੀਂ ਕੱਢ ਕੇ ਖੜਿਆ ਸੀ।
ਹਾਂਜੀ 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 ਹਾਂਜੀ
ਬਹੁਤ।
ਤੁਹਾਡੀ ਸਰਕਾਰ ਹੈ ਜੀ। ਮੈਂ ਕਿਸੇ ਦਾ
ਹਾਂਜੀ।
ਹਾਂਜੀ ਹਾਂਜੀ
ਸਰਪੰਚ ਸਾਹਿਬ ਦੇ
ਕੋਈ ਗੱਲ ਨਹੀਂ।
ਹਾਂਜੀ, ਹੁਣ ਵੀ ਸਾਡੀਆਂ ਹੈਲਪਾਂ ਇੰਨੀਆਂ ਕੀਤੀਆਂ ਜਾਣ
ਦਿਓ, ਕਿੱਥੇ ਆ? ਲਿਆਓ ਨਛੱਤਰ।
ਕੁਝ ਹੋਰ
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਨਹੀਂ ਨਹੀਂ, ਉਹ ਲੈ ਪੰਚਾਇਤਾਂ ਨੇ ਦੇਣਾ, ਸੇਮ ਹੀ ਆ ਬਿਲਡਿੰਗ।
ਉਹ ਅੱਛਾ, ਉਹ ਵੀ
ਹਾਂਜੀ, ਸੇਮ ਬਿਲਡਿੰਗ ਹੈ,
ਹਾਂ, ਉਹੀ ਉਹੀ ਮੇਰੇ ਕੋਲ ਆ ਗਿਆ, ਆ ਗਿਆ।
ਉਹ ਹੀ ਹੈ। ਹਾਂਜੀ।
ਹੂੰ ਆਹ ਡਾਫ ਜਿਹੜੀ ਲੱਗਦੀ ਹੈ ਨਾ।
ਹਾਂਜੀ।
ਹਾਂਜੀ ਹਾਂਜੀ। ਇੱਕ ਮੇਨ ਬੰਨ ਸਾਨੂੰ ਜ਼ਰੂਰੀ ਬਹੁਤ ਜ਼ਿਆਦਾ, ਇੱਕ ਸਾਨੂੰ ਸੜਕ ਹੈ ਹੀ ਨਹੀਂ ਕਿਤੇ।
ਹਾਂਜੀ ਹਾਂਜੀ
ਪੰਜ ਚਾਰ ਪਿੰਡ ਲੱਗਦੇ ਇਸ ਪਿੰਡ ਦੇ ਇੱਥੇ।
ਹਾਂ, ਅਬਦੁੱਲਾਪੁਰ ਵਾਲੇ ਵੀ ਇਹੀ ਕਹਿੰਦੇ ਸੀ।
ਸਰ, ਫਤਿਹ ਕੋਲੇ ਨੂੰ
ਫੱਤਾ ਕੋਲੇ ਸੜਕ ਦੀ ਬਹੁਤ ਲੋੜ ਹੈ।
ਸਰ, ਮੈਂ ਤੁਹਾਨੂੰ ਦੋ ਹਜ਼ਾਰ ਤੇਈ ਚ ਵੀ ਕਿਹਾ ਜੀ।
MP ਸਾਹਿਬ ਨੂੰ ਮੈਂ ਕੀਤੀ ਹੈ ਫਰਿਆਦ ਤੇ ਆਏ ਨੇ MP ਸਾਹਿਬ।
ਫੋਰ ਲੇਨਿੰਗ ਹੋਈ ਸੀ ਨਾ, ਫੋਰ ਲੇਨਿੰਗ ਵਾਸਤੇ ਉਸ ਟਾਈਮ ਤਿੰਨ ਚਾਰ
ਇੱਕ ਨਾ ਤਾਂ ਵੀ ਬਹੁਤ ਜ਼ਿਆਦਾ ਲੱਗੀ ਹੈ ਦਰਿਆ ਦੇ ਕੰਢੇ ਨਾਲ।
ਤੁਹਾਨੂੰ ਤੁਹਾਨੂੰ ਦੇਖੋ, ਤੁਹਾਨੂੰ ਤੁਹਾਨੂੰ ਜ਼ਿਆਦਾ ਪਤਾ ਹੈ ਹਾਂਜੀ ਕਿ ਕਿੱਥੇ ਪੁਲੀ ਬਣਾਉਣੀ ਹੈ, ਕਿੱਥੋਂ ਦੀ ਪਾਣੀ ਆਉਂਦਾ, ਕਿੱਥੋਂ ਦੀ ਨਿਕਲ ਸਕਦਾ ਜੀ, ਤੇ ਤੁਹਾਨੂੰ ਪੁੱਛ ਕੇ।
ਜੀ, ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਬੰਨ ਦੋ ਪਾਸੇ ਜਿਹੜਾ ਉਹ
ਉਹ ਤਾਂ ਕਰ- ਜਿਵੇਂ ਤੁਸੀਂ
ਦਰਿਆ ਨੂੰ ਸਾਰੇ ਨੂੰ ਇੱਕ ਵਾਰੀ ਸਾਫ਼ ਕਰਵਾ ਦਿਓ ਜੀ।
ਉਹ ਉਹੀ ਉਹੀ ਕਰਾਉਣਾ।
ਬਹੁਤ ਜ਼ਰੂਰੀ ਹੈ।
ਨਹੀਂ, ਗਾਹਾਂ ਤੋਂ ਤੁਹਾਨੂੰ ਇੱਥੇ ਨਹੀਂ ਆਉਣਾ।
ਚਲੋ, ਬਹੁਤ
ਬਹੁਤ ਬਹੁਤ ਬਹੁਤ ਬਹੁਤ ਧੰਨਵਾਦ।
ਸੀਦਾ ਦੇ ਅੱਗੇ ਦਾ ਦਰਿਆ ਸਾਫ਼।